ਪਟਿਆਲਾ ਦੇ ਕੇਂਦਰੀ ਸੁਧਾਰ ਜੇਲ੍ਹ ਵਿੱਚ ਪਟਿਆਲਾ ਪੁਲਿਸ ਨੇ ਵੱਡੇ ਪੱਧਰ ਤੇ ਤਲਾਸ਼ੀ ਮੁਹਿੰਮ ਚਲਾਈ ਹੈ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦਾ ਕਹਿਣਾ ਹੈ ਕਿ ਜੇਲ੍ਹ ਵਿੱਚੋਂ ਕਿਸੇ ਵੀ ਪ੍ਰਕਾਰ ਦੇ ਅਪਰਾਧ ਨੂੰ ਰੋਕਣ ਲਈ ਪਟਿਆਲਾ ਪੁਲਿਸ ਵੱਲੋਂ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੌਕੇ ਤੇ ਸਨਿਫਰ ਡੌਗ, ਮੈਟਲ ਡਿਟੈਕਟਰ ਦੇ ਨਾਲ-ਨਾਲ ਹੋਰ ਤਕਨੀਕਾਂ ਨਾਲ ਜੇਲ੍ਹ ਵਿੱਚ ਚੈਕਿੰਗ ਕੀਤੀ ਗਈ ਹੈ।
ਮਾਨਯੋਗ ਡੀਜੀਪੀ ਪੰਜਾਬ ਦੀ ਜਿਹੜੀ zero tolerance against organised crime and gangsters ਦੀ ਜਿਹੜੀ ਪਾਲਿਸੀ, ਉਸ ਤਿੰਨੇ ਜੇਲ੍ਸ 'ਚ ਇੱਕ thorough cordon and search operation ਜਿਹੜਾ ਚਲਾਇਆ ਜਾਊਗਾ। ਇਹਦਾ ਮਕਸਦ ਜਿਹੜੇ ਕਿ ਗੈਂਗਸਟਰਸ ਜੇਲ੍ਹ ਦੇ ਅੰਦਰ ਨੇ, ਉਹਨਾਂ ਨੂੰ ਸਖਤਾਈ ਨਾਲ ਇਹ ਮੈਸੇਜ ਦੇਣਾ ਕਿ ਜੇਕਰ ਉਹ ਸੋਚਦੇ ਆ ਕਿ ਜੇਲ੍ਹ ਦੇ ਅੰਦਰ ਬੈਠੇ ਕਿਸੇ ਪ੍ਰਕਾਰ ਦੇ ਵੀ ਆਰਗੇਨਾਈਜ਼ਡ ਕ੍ਰਾਈਮ ਨੈਟਵਰਕ ਨੂੰ ਚਲਾ ਸਕਦੇ ਆ, ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਤੇ ਪਟਿਆਲਾ ਪੁਲਿਸ ਪੂਰੀ ਮੁਸਤੈਦੀ ਨਾਲ, ਸਨਿਫਰ ਡੌਗਸ ਦੇ ਨਾਲ, ਜੇਲ੍ਹ ਐਡਮਿਨਿਸਟ੍ਰੇਸ਼ਨ 'ਚ ਡੀਆਈਜੀ ਜੇਲ੍ਹਸ ਇੱਥੇ ਆਏ, ਜੇਲ੍ਹ ਸੁਪਰਡੈਂਟ ਧਾਲੀਵਾਲ ਸਾਹਿਬ ਇੱਥੇ ਨੇ, ਸੀਆਈਏ ਦੀ ਟੀਮਸ ਇੱਥੇ ਨੇ, ਤੇ ਅਸੀਂ ਆਪਣੇ ਟੈਕਨੀਕਲ ਡਿਵਾਈਸਿਸ ਜਿਵੇਂ non linear junction detector, sniffer dogs ਵਗੈਰਾ, ਉਹ ਸਾਰੇ ਇੱਥੇ ਲੈ ਕੇ ਆਏ ਆ ਤੇ ਬੜੀ ਇੱਕ ਥੋਰੋ ਜਿਹੜੀ ਆ ਉਹ ਸਰਚ ਐਕਟੀਵਿਟੀ ਇੱਥੇ ਚਲਾਈ ਜਾਊਗੀ।
ਸਰ, ਜਿਸ ਤਰ੍ਹਾਂ ਕਿ ਪ੍ਰਿਜ਼ਨ ਐਕਟ ਹੈ, ਐਕਟ ਦੇ ਹਿਸਾਬ ਨਾਲ ਹੀ ਕਾਰਵਾਈ ਕੀਤੀ ਜਾਏਗੀ ਜਾਂ ਕੋਈ ਹੋਰ ਵੀ ਧਾਰਾ ਲਗਾ ਸਕਦੇ ਆਪਾਂ?
ਦੇਖੋ, ਜੇ ਤੇ ਕਿਸੇ ਕੰਟਰਾਬੈਂਡ ਦੀ ਬਰਾਮਦਗੀ ਹੋਈ ਤੇ ਫਿਰ ਐਨਡੀਪੀਐਸ ਐਕਟ ਦੀ ਵੀ ਧਾਰਾ ਲਗਾਈ ਜਾਊਗੀ, ਤੇ ਜੇਕਰ ਕੋਈ ਇਲੈਕਟ੍ਰੋਨਿਕ ਡਿਵਾਈਸਿਸ, ਮੋਬਾਈਲ ਵਗੈਰਾ ਬਰਾਮਦ ਹੁੰਦੇ ਆ ਤੇ ਬਾਵੰਜਾ ਏ ਪ੍ਰਿਜ਼ਨ ਐਕਟ ਦਾ ਜਿਹੜਾ ਆ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ ਤੇ ਸਖਤਾਈ ਨਾਲ ਤੇ ਬੜੀ ਡੂੰਘਾਈ ਨਾਲ ਸਰਚ ਜਿਹੜੀ ਆ ਉਹ ਕੀਤੀ ਜਾਊਗੀ।
ਕਿੰਨੀ ਡਿਪਲੋਇਮੈਂਟ ਹੋਏਗੀ ਸਰ?
ਇੱਥੇ ਇੱਕ ਤਕਰੀਬਨ ਸੌ ਡੇਢ ਸੌ ਮੁਲਾਜ਼ਮ ਆ ਜੀ, ਤੇ ਐਸਪੀ ਸਿਟੀ ਕੁਲਵਿੰਦਰ ਜੀ, ਡੀਐਸਪੀ ਸਿਟੀ ਟੂ, ਮੈਂ ਆ ਤੇ ਜੇਲ੍ਹ ਪ੍ਰਸ਼ਾਸਨ ਦੀਆਂ ਟੀਮਾਂ।
ਸਰ, ਜਿਹੜੇ ਸੀਰੀਅਸ ਕ੍ਰਾਈਮ ਦੇ ਵਿੱਚ ਨੇ ਉਹਨਾਂ ਨੂੰ।
ਸਰ, ਲੱਗਦਾ ਇਹ ਨੈਕਸਸ ਜਿਹੜਾ ਚੱਲ ਰਿਹਾ ਹੈਗਾ, ਕਈ ਵਾਰੀ ਅ, ਸੁਰਖੀਆਂ ਵੀ ਬਣਦੀਆਂ ਨੇ ਕਿ ਜੇਲ੍ਹਾਂ ਤੋਂ ਨੈਕਸਸ ਚੱਲਦਾ ਹੁੰਦਾ ਹੈ, ਤੇ ਇਹਨੂੰ ਵੀ ਬ੍ਰੇਕ ਮਿਲੂਗੀ ਜੀ ਵੱਡੀ?
ਦੇਖੋ ਜੀ, ਜਿਵੇਂ ਆਪਾਂ ਪਹਿਲਾਂ ਵੀ ਪਟਿਆਲਾ ਪੁਲਿਸ ਨੇ ਬੜੀ ਸਰਗਰਮੀ ਨਾਲ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰਸ ਦੇ ਖਿਲਾਫ ਕੰਮ ਕੀਤਾ ਹੈ, ਤੇ ਉਸੇ ਸਰਗਰਮੀ ਨਾਲ ਅਸੀਂ ਜੇਲ੍ਹ ਦੀ ਵੀ ਪੂਰੀ ਸਰਚ ਕਰਾਂਗੇ ਤੇ ਜੇਕਰ ਕੋਈ ਵੀ ਸ਼ੱਕੀ ਚੀਜ਼ ਜਾਂ ਵਸਤੂ ਮਿਲਦੀ ਹੈ ਤੇ ਜਾਬਤੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।